ਨਿਤਰੀਕ ਦਾ ਜੋ ਪ੍ਰੋਗਰਾਮ ਰੱਖਿਆ ਹੋਇਆ ਉੱਥੇ ਜ਼ਰੂਰ ਪਹੁੰਚਣਾ ਹੈ ਆਪਾਂ ਨੇ ਸਾਰਿਆਂ ਨੇ ਅ ਅੱਜ ਜੋ ਕੁਝ ਹੋਇਆ ਕੋਈ ਵੱਡੀ ਗੱਲ ਨਹੀਂ ਭਾਵੇਂ ਕਿ ਆਪਣੇ ਲਾਠੀਆਂ ਲਾਉਣ ਭਾਵੇਂ ਕਿ ਆਪਾਂ ਨੂੰ ਟੌਰਚਰ ਕਰਨ ਪਰ ਕਦੇ ਘਬਰਾਇਓ ਨਾ ਬਾਈ ਇਹ ਜ਼ਬਰ ਨੇ ਇੱਕ ਨਾ ਇੱਕ ਦਿਨ ਮੁੱਕਣਾ ਹੈ ਭਾਈ ਕਿ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਹੈ ਬੜੇ ਲਾਂਬੰਦ ਹੋ ਕੇ ਬੜੇ ਤਰੀਕੇ ਦੇ ਨਾਲ ਆਪਾਂ ਨੇ ਜਾਣਾ ਅੱਗੇ ਨੂੰ ਵਧਣਾ ਚਾਹੇ ਦਿੱਲੀ ਨੂੰ ਵਧੇ ਸੋ 3 ਤਰੀਕ ਵਾਲੇ ਪ੍ਰੋਗਰਾਮ ਨੂੰ ਫੇਲ ਕਰਨ ਦੇ ਲਈ ਅੱਜ ਆਲਾ ਇਹ ਸਭ ਕੁਝ ਹੋਇਆ ਜਿੱਥੇ ਜਿੱਥੇ ਜਿਹੜੇ ਭਰਾ ਸੀ ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ ਪੰਜਾਬ ਪੁਲਿਸ ਨੇ ਤੂਰੀ ਚ ਰੇਲਾਂ ਦੇ ਚੱਕਾ ਜਾਣ ਨੂੰ ਲੈ ਕੇ ਕਈ ਲੋਕਾਂ ਨੂੰ ਨਜ਼ਰਬੰਦ ਕੀਤਾ ਜਿਨ੍ਹਾਂ ਚੋਂ ਸਿਮਰਨਜੀਤ ਸਿੰਘ ਮਾਰ ਉਹਨਾਂ ਦੇ ਦੋਤੇ ਅਤੇ ਕਈ ਹੋਰ ਨੌਜਵਾਨ ਸ਼ਾਮਿਲ ਸੀ ਜਿਨ੍ਹਾਂ ਵਿੱਚੋਂ ਰਾਜ ਸਿੰਘ ਖਾਲਸਾ ਨੂੰ ਵੀ ਪੁਲਿਸ ਵੱਲੋਂ ਨਜ਼ਰਬੰਦ ਕੀਤਾ ਗਿਆ ਸੀ ਪਰ ਦੇਰ ਰਾਤ ਰਾਜ ਸਿੰਘ ਖਾਲਸਾ ਨੂੰ ਪੁਲਿਸ ਨੇ ਰਿਹਾ ਕਰ ਦਿੱਤਾ ਜਿਸ ਤੋਂ ਬਾਅਦ ਰਾਜ ਸਿੰਘ ਖਾਲਸਾ ਨੇ ਲਾਈਵ ਹੋ ਕੇ ਪੂਰੀ ਕਟੜਾ ਦਾ ਅਭਿਆਨ ਕੀਤਾ ਉਹਨਾਂ ਨੇ ਕਿਹਾ ਕਿ ਉਹ ਜਦੋਂ ਧੂਰੀ ਜਾ ਰਹੇ ਸੀ ਤਾਂ ਪੁਲਿਸ ਨੇ ਉਹਨਾਂ ਨੂੰ ਰੋਕ ਲਿਆ ਅਤੇ ਨਜ਼ਰਬੰਦ ਕਰ ਲਿਆ ਪੁਲਿਸ ਨੇ ਨਜ਼ਰਬੰਦ ਕਰਕੇ ਉਹਨਾਂ ਨੂੰ ਵਾਲੀਆਂ ਖਾਣੇ 'ਚ ਰੱਖਿਆ ਪਰ ਪੁਲਿਸ ਨੇ ਉਹਨਾਂ ਨਾਲ ਕੋਈ ਵੀ ਮਾੜਾ ਸਲੂਕ ਨਹੀਂ ਕੀਤਾ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਜਿਹੜੇ ਭਰਾਵਾਂ ਨੇ ਸਾਥ ਦਿੱਤਾ ਬਹੁਤ-ਬਹੁਤ ਧੰਨਵਾਦ ਅ ਅੱਜ ਜੋ ਪ੍ਰੋਗਰਾਮ ਸੀ ਉੱਥੇ ਜਾ ਰਹੇ ਸੀ ਤੇ ਪ੍ਰਸ਼ਾਸਨ ਨੇ ਨਾજરਬੰਦ ਕਰ ਲਈ ਸੀ ਸੋ ਘਬਰਾਉਣ ਦੀ ਲੋੜ ਨਹੀਂ ਭਰਾਵੋ ਅ 3 ਤਰੀਕ ਦਾ ਜੋ ਪ੍ਰੋਗਰਾਮ ਰੱਖਿਆ ਹੋਇਆ ਉੱਥੇ ਜਰੂਰ ਪਹੁੰਚਣਾ ਹੈ ਆਪਾਂ ਨੇ ਸਾਰਿਆਂ ਨੇ ਅ ਅੱਜ ਜੋ ਕੁਝ ਹੋਇਆ ਕੋਈ ਵੱਡੀ ਗੱਲ ਨਹੀਂ ਇਹ ਹੁੰਦੀ ਆਇਆ ਸਰਕਾਰਾਂ ਕਰਦੀਆਂ ਆਈਆਂ ਨੇ ਸੋ ਸਾਰਿਆਂ ਨੇ ਡਟ ਕੇ ਭਾਈ ਸਾਰਿਆਂ ਨੇ ਡਟ ਕੇ ਜ਼ਬਰਦਸਤ ਮੁਕਾਬਲਾ ਸਬਰ ਨਾਲ ਕਰਨਾ ਹੈ ਭਾਵੇਂ ਕਿ ਆਪਣੇ ਲਾਠੀਆਂ ਲਾਉਣ ਭਾਵੇਂ ਕਿ ਆਪਾਂ ਨੂੰ ਟੌਰਚਰ ਕਰਨ ਪਰ ਕਦੇ ਘਬਰਾਇਓ ਨਾ ਬਾਈ ਇਹ ਜ਼ਬਰ ਨੇ ਇੱਕ ਨਾ ਇੱਕ ਦਿਨ ਮੁਕਣਾ ਹੈ ਬਾਈ ਜ਼ਬਰ ਜ਼ਰੂਰ ਮੁਕਦਾ ਹੁੰਦਾ ਹੈ ਜੋ ਅੱਜ ਦੀ ਸਰਕਾਰ ਕਰ ਰਹੀ ਹੈ ਕਦੇ ਪਹਿਲਾਂ ਵਾਲੀਆਂ ਸਰਕਾਰਾਂ ਵੀ ਕਰਕੇ ਗਈਆਂ ਨੇ ਸੋ ਅੱਜ ਭਾਵੇਂ ਮੌਜੂਦਾ ਸਰਕਾਰ ਜੋ ਸਾਡੇ ਮੁੱਖ ਮੰਤਰੀ ਨੇ ਉਹ ਜ਼ਬਰ ਕਰ ਰਹੇ ਨੇ ਕੋਈ ਗੱਲ ਨਹੀਂ ਆਉਣ ਵਾਲੇ ਟਾਈਮ ਦੇ ਵਿੱਚ ਸਬਰ ਜਿਹੜਾ ਹੈਗਾ ਉਹ ਜਿੱਤਦਾ ਹੁੰਦਾ ਸੋ ਇਸ ਕਰਕੇ ਅੱਜ ਸਾਨੂੰ ਨਾਜ਼ਰਬੰਦ ਕਰ ਲਿਆ ਸੀ ਪਰ ਬਾਲੀਆਂ ਥਾਣੇ ਦੇ ਵਿੱਚ ਅਸੀਂ ਨજરਬੰਦ ਸੀ ਉੱਥੋਂ ਦੇ ਪ੍ਰਸ਼ਾਸਨ ਨੇ ਬਹੁਤ ਵਧੀਆ ਮਤਲਬ ਹੈਂਡਲ ਕੀਤਾ ਕੁਝ ਨਹੀਂ ਕਿਹਾ ਡਰਿਓ ਨਾ ਜੋ ਪਰਸੋਂ ਦਾ ਪ੍ਰੋਗਰਾਮ ਹੈ ਇਹ ਡਰਾਉਣ ਦੇ ਲਈ ਕੀਤਾ ਗਿਆ ਸੀ ਕਿ ਜੋ ਨੌਜਵਾਨੀ ਹੈ ਉਹਨਾਂ ਦੇ ਮਨਾਂ ਦੇ ਵਿੱਚ ਡਰ ਪੈਦਾ ਹੋ ਜਾਏ ਡਰਿਓ ਨਾ ਬਿਲਕੁਲ ਘਬਰਾਇਓ ਨਾ ਜਦੋਂ ਸੰਘਰਸ਼ ਵਿੱਢੇ ਜਾਂਦੇ ਨੇ ਤਾਂ ਐਦਾਂ ਦੀਆਂ ਗੱਲਾਂ ਬਾਈ ਹੁੰਦੀਆਂ ਹੁੰਦੀਆਂ ਨੇ ਕਿਉਂਕਿ ਅਸੀਂ ਉਸ ਕੌਮ ਦੇ ਵਾਰਸਾਂ ਜੋ ਸੰਘਰਸ਼ਾਂ ਦੇ ਵਿੱਚੋਂ ਨਿਕਲ ਕੇ ਪੈਦਾ ਹੋਈ ਹੈ ਜੋ ਅਜੇ ਤੱਕ ਸੰਘਰਸ਼ ਤੌਰ ਤੇ ਲੜਦੀ ਰਹੀ ਹੈ ਇਸ ਕਰਕੇ ਭਾਈ ਸੰਘਰਸ਼ ਦਿੱਲੀ ਵੀ ਕੀਤਾ ਸੀ ਤੇ ਜਿੱਤ ਕੇ ਆਏ ਸੀ ਇਸ ਕਰਕੇ ਸੰਘਰਸ਼ ਲਾ ਬੰਦ ਹੋ ਕੇ ਕਰਨਾ ਹੈ ਸੰਘਰਸ਼ ਚੰਗੇ ਤਰੀਕੇ ਨਾਲ ਕਰਨਾ ਹੈ ਸੰਘਰਸ਼ ਐ ਲਾ ਲਓ ਵੀ 사ਬਰ ਦੇ ਨਾਲ ਜਾਣਾ ਭਾਵੇਂ ਕੀ ਬੈਰੀਕੇਟ ਲਾ ਦੇਣ ਪ੍ਰਸ਼ਾਸਨ ਕਿਉਂਕਿ ਪ੍ਰਸ਼ਾਸਨ ਦੇ ਹੱਥ ਬੰਨੇ ਹੁੰਦੇ ਆ ਉੱਪਰੋਂ ਹਦਾਇਤਾਂ ਹੁੰਦੀਆਂ ਨੇ ਅ ਇਸ ਕਰਕੇ ਭਾਈ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਭਾਈ ਭਾਨੇ ਸਿੱਧੂ ਦੀ ਹਮਾਇਤ ਦੇ ਲਈ ਯਾਰ ਰਹੋ ਪਰਸੋਂ ਦਾ ਪ੍ਰੋਗਰਾਮ ਹੈ ਪਰਸੋਂ ਭਗਤ ਸਿੰਘ ਮਾਨ ਦੀ ਕੋਠੀ ਘੇਰਨੀ ਹੈ ਸੋ ਉੱਥੇ ਆਪਾਂ ਸਾਰਿਆਂ ਨੇ ਪਹੁੰਚਣਾ ਹੈ ਸੋ ਜਿਹੜੇ ਭਰਾਵਾਂ ਨੇ ਸਾਥ ਦਿੱਤਾ ਉਹਨਾਂ ਨੂੰ ਮੈਂ ਕਹਦਾ ਕਿ ਮੈਂ ਬਿਲਕੁਲ ਠੀਕ ਹਾਂ ਤੁਹਾਡਾ ਬਹੁਤ ਧੰਨਵਾਦ ਜੇ ਇਸੇ ਤਰ੍ਹਾਂ ਹਰ ਇੱਕ ਦੀ ਪਿੱਠ ਤੇ ਖੜੋਗੇ ਤਾਂ ਭਾਈ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਜਿਹੜੇ ਨੌਜਵਾਨ ਬੋਲਣ ਵਾਲੇ ਆ ਉਹ ਇੱਥੇ ਜਿਉਂਦੇ ਰਹਿਣਗੇ ਨਹੀਂ ਪਹਿਲਾਂ ਸਾਡੇ ਨਾਲ ਕੀ ਕੁਝ ਹੋਇਆ ਇਹ ਵੀ ਸਭ ਨੂੰ ਪਤਾ ਹੀ ਹੈ ਇਸ ਦੌਰਾਨ ਰਾਜ ਸਿੰਘ ਖਾਲਸਾ ਨੇ 3 ਤਰੀਕ ਨੂੰ तमाम ਲੋਕਾਂ ਨੂੰ ਸੰਗਰੂਰ ਪਹੁੰਚਣ ਦੀ ਅਪੀਲ ਕੀਤੀ ਉਨਾ ਕਿਹਾ ਕਿ ਅੱਜ ਦਾ ਪ੍ਰੋਗਰਾਮ ਪੁਲਿਸ ਨੇ ਕੈਨਸਲ ਕਰਵਾ ਦਿੱਤਾ ਪਰ 3 ਤਰੀਕ ਦਾ ਪ੍ਰੋਗਰਾਮ ਪਹਿਲਾਂ ਦੱਸੇ ਸਮੇਂ ਮੁਤਾਬਕ ਹੋਵੇਗਾ ਜਿੱਥੇ ਪਹੁੰਚ ਕੇ ਪੰਨਾ ਸਿੱਧੂ ਦੀ ਰਿਹਾਈ ਦੀ ਮੰਗ ਕੀਤੀ ਜਾਵੇਗੀ ਇਸ ਕਰਕੇ ਇਹ ਚਾਲਾਂ ਹੁੰਦੀਆਂ ਨੇ ਚਾਲਾਂ ਹੁੰਦੀਆਂ ਨੇ ਡਰਾਉਣ ਦੀਆਂ ਧਮਕਾਉਣ ਦੀਆਂ ਨੌਜਵਾਨੀ ਨੂੰ ਪਿੱਛੇ ਤੋਰਨ ਦੀਆਂ ਸੋ ਮੈਂ ਬਾਰ-ਬਾਰ ਇਹੀ ਬੇਨਤੀ ਕਰਨਾ ਕਿ ਜ਼ਬਰਦਸਤ ਮੁਕਾਬਲਾ ਸਬਰ ਨਾਲ ਕਰਨਾ ਹੈ ਬੜੇ ਲਾਂਬੰਦ ਹੋ ਕੇ ਬੜੇ ਤਰੀਕੇ ਦੇ ਨਾਲ ਆਪਾਂ ਨੇ ਜਾਣਾ ਅੱਗੇ ਨੂੰ ਵਧਣਾ ਜਿਵੇਂ ਦਿੱਲੀ ਨੂੰ ਵਧੇ ਇਸ ਕਰਕੇ ਬਾਈ ਪਹਾਣਾ ਸਿੱਧੂ ਦੀ ਰਿਹਾਈ ਜ਼ਰੂਰੀ ਹੈ ਤੁਹਾਨੂੰ ਪਤਾ ਹੀ ਹੈ ਕੀ ਕੁਝ ਹੋ ਚੁੱਕਿਆ ਹੈ ਕਿੰਨਾ ਤਸੱਦਦ ਹੋਇਆ ਹੈ ਜੇ ਅੱਜ ਆਪਾਂ ਘਰਾਂ ਦੇ ਵਿੱਚ ਬਹਿ ਗਏ ਤਾਂ ਫਿਰ ਆਉਣ ਵਾਲੇ ਸਮੇਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਲਹਨਤਾ ਪਾਇਆ ਕਰਨਗੀਆਂ ਲਹਨਤਾ ਪਾਇਆ ਕਰਨਗੀਆਂ ਬਾਈ ਲੜ ਲਓ ਅੱਜ ਜੇ ਲੜ ਹੁੰਦਾ ਹੈ ਬਚਾ ਲਓ ਜੇ ਪੰਜਾਬ ਦੇ ਨੌਜਵਾਨ ਬਚਾ ਹੁੰਦੇ ਆ ਇਸ ਕਰਕੇ ਇਹੀ ਬੇਨਤੀਆਂ ਦੇ ਲਈ ਮੈਂ ਤੁਹਾਡੇ ਲਾਈਵ ਆਇਆ ਸੀ ਕਿ ਸਾਨੂੰ ਅੱਜ ਨਾਜ਼ਰਬੰਦ ਕਰ ਲਿਆ ਸੀ ਪਰ ਹੋਇਆ ਕੁਝ ਨਹੀਂ ਐਵੇਂ ਡਰਿਓ ਨਾ ਕਿਉਂਕਿ ਜਦੋਂ ਨੌਜਵਾਨਾਂ ਦੇ ਮਨਾਂ ਦੇ ਵਿੱਚ ਡਰ ਪਾਉਣਾ ਹੁੰਦਾ ਤਾਂ ਇਦਾਂ ਦੇ ਕੰਮ ਹੁੰਦੇ ਆ ਅੱਜ ਜਿਹੜਾ ਪ੍ਰੋਗਰਾਮ ਸੀ ਉਹ ਕੈਂਸਲ ਕਰਵਾ ਦਿੱਤਾ ਪ੍ਰਸ਼ਾਸਨ ਨੇ ਪਰ ਜਿਹੜਾ ਤਿੰਨਾਂ ਵਾਲਾ ਪ੍ਰੋਗਰਾਮ ਹੈ ਬਾਈ ਉਹਦੇ ਵਿੱਚ ਵੱਧ ਝੜ ਕੇ ਆਇਓ ਕਿਰਪਾ ਕਰਕੇ ਘਰਾਂ ਦੇ ਵਿੱਚ ਨਾ ਵਹਿਜੋ ਵੜ ਕੇ ਕਿਤੇ ਮਨਾਂ ਦੇ ਵਿੱਚ ਖਿਆਲ ਨਾ ਲਿਆਇਓ ਕਿ ਪਤਾ ਨਹੀਂ ਨਾਜ਼ਰ ਬੰਦ ਕਰ ਲੈਣਗੇ ਜਾਂ ਸਾਨੂੰ ਫੜ ਲੈਣਗੇ ਬਾਈ ਕੁਝ ਨਹੀਂ ਹੁੰਦਾ ਆਪਾਂ ਕਿਹੜਾ ਕੋਈ ਯਾਰ ਕੋਈ ਕਾਤਲ ਕੀਤਾ ਆਪਾਂ ਤਾਂ ਇੱਕ ਬੰਦੇ ਨੂੰ ਸੁਲਾ ਰਹੇ ਆ ਜਿਹੜਾ ਪੰਜਾਬ ਦੀ ਗੱਲ ਕਰਦਾ ਜੋ ਪੰਜਾਬ ਨਾਲ ਲੜ ਰਿਹਾ ਹੈ ਇਸ ਕਰਕੇ ਜੇ ਇਸੇ ਤਰ੍ਹਾਂ ਆਪਾਂ ਉਹਨਾਂ ਬੰਦਿਆਂ ਪਿੱਛੇ ਖੜਦੇ ਰਹੇ ਤਾਂ ਪੰਜਾਬ ਰੰਗਲਾ ਪੰਜਾਬ ਬਣ ਜਾਊਗਾ ਬਾਈ ਪੰਜਾਬ ਰੰਗਲਾ ਪੰਜਾਬ ਬਣਾਉਣਾ ਤਾਂ ਸੰਘਰਸ਼ੀਲ ਹੋਣਾ ਜ਼ਰੂਰੀ ਹੈ ਸੰਘਰਸ਼ੀਲ ਹੋਣਾ ਜ਼ਰੂਰੀ ਹੈ ਸੋ ਤਿੰਨ ਤਰੀਕ ਵਾਲੇ ਪ੍ਰੋਗਰਾਮ ਨੂੰ ਫੇਲ ਕਰਨ ਦੇ ਲਈ ਅੱਜ ਵਾਲਾ ਇਹ ਸਭ ਕੁਝ ਹੋਇਆ ਜਿੱਥੇ-ਜਿੱਥੇ ਜਿਹੜੇ ਭਰਾ ਸੀ ਉਹਨਾਂ ਨੂੰ ਨਾજરਬੰਦ ਕੀਤਾ ਗਿਆ ਇਸ ਕਰਕੇ ਬਾਈ ਪ੍ਰਸ਼ਾਸਨ ਉਹ ਵੀ ਮੁੰਡੇ ਸਾਡੀ ਨੇ ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਕਹਿੰਦਾ ਰਹਿਣਾ ਕਿ ਉਹ ਸਾਡੇ ਭਰਾ ਨੇ ਔਰ ਉਹਨਾਂ ਦੇ ਹੱਥ ਬੰਨੇ ਹੁੰਦੇ ਆ ਉਹਨਾਂ ਨੇ ਉਹਨਾਂ ਨੂੰ ਜਿਵੇਂ ਹਦਾਇਤਾਂ ਆਉਂਦੀਆਂ ਨੇ ਉਹਨਾਂ ਨੇ ਉਵੇਂ ਹੀ ਕਰਨਾ ਹੁੰਦਾ ਹੈ ਉਵੇਂ ਹੀ ਕਰਨਾ ਹੁੰਦਾ ਤਰੋ ਨਾ ਘਬਰਾਓ ਨਾ ਤਿੰਨ ਵਾਲੇ ਤਰੀਕ ਦੀਆਂ ਤਿਆਰੀਆਂ ਕਰੋ ਪਿੰਡ ਪਿੰਡ ਜਾ ਕੇ ਹੋਕਾ ਦਿਓ ਤੇ ਵੱਧ ਛੜ ਕੇ ਬਾਈ ਵੱਧ ਛੜ ਕੇ ਤਿੰਨ ਵਾਲੇ ਪ੍ਰੋਗਰਾਮ ਦੇ ਵਿੱਚ ਪਹੁੰਚੋ ਇੰਨੀਆਂ ਇੱਕ ਬੇਨਤੀਆਂ ਨੇ ਮੈਂ ਚੜਦੀ ਕਲਾ ਦੇ ਵਿੱਚ ਹਮੇਸ਼ਾ ਚੜਦੀ ਕਲਾ 'ਚ ਰਹਾਂਗੇ ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਤਿੰਨ ਤਰੀਕ ਨੂੰ ਆਜੋ ਬਾਈ ਮਿਲਦੇ ਆ ਸੰਗਰੂਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਸੀਰਿਕ 1 ਫਰਵਰੀ ਨੂੰ ਸਿਮਰਨਜੀਤ ਸਿੰਘ ਮਾਨ ਵੱਲੋਂ ਤਮਾਮ ਲੋਕਾਂ ਨੂੰ ਟੂਰੀ ਦੇ ਡੋਲਾ ਰੇਲਵੇ ਫਾਟਕ ਤੇ ਪਹੁੰਚ ਕੇ ਚੱਕਾ ਜਾਮ ਕਰਨ ਦਾ ਐਲਾਨ ਕੀਤਾ ਗਿਆ ਸੀ ਪਰ ਇਸ ਤੋਂ ਪਹਿਲਾਂ ਹੀ ਪੁਲਿਸ ਨੇ ਸਿਮਰਨਜੀਤ ਸਿੰਘ ਮਾਨ ਉਹਨਾਂ ਦੇ ਦੋਤੇ ਅਤੇ ਹੋਰ ਲੋਕਾਂ ਨੂੰ ਨਜ਼ਰਬੰਦ ਕਰ ਲਿਆ ਸੀ ਇਸੇ ਨਾਲ ਹੀ ਟੂਰੀ ਪੁਲਿਸ ਛਾਉਣੀ ਚ ਤਬਦੀਲ ਹੁੰਦੀ ਨਸرائی ਸੀ ਜਿੱਥੇ ਪੁਲਿਸ ਨੇ ਪੁਖਤਾ ਪ੍ਰਬੰਧ ਕਰਦਿਆਂ ਲੋਕਾਂ ਨੂੰ ਡੋਲਾ ਰੇਲਵੇ ਫਾਟਕ ਜਾਣ ਤੋਂ ਰੋਕ ਦਿੱਤਾ ਸੀ ਬਿਊਰੋ ਰਿਪੋਰਟ ਸੈਂਟਰਲ ਪੰਜਾਬ ਟੀਵੀ